ਸਾਡੇ ਕੋਲੇ ISL ਵਾਲੇ ਆਏ ਸੀਗੇ, ਮੁੰਡੇ ਜਾਣਦੇ ਹੋਣਗੇ, ਇਹ ਇੰਡੀਅਨ ਸੌਕਰ ਲੀਗ ਜਿਹੜੀ ਚੱਲਦੀ ਹੈ। ਉਹ ਕਹਿੰਦੇ ਸਾਨੂੰ ਗਰਾਊਂਡ ਦੇ ਦਿਓ ਵਧੀਆ ਵਧੀਆ, ਅਸੀਂ ਗਰਾਊਂਡ ਵੀ ਸਾਰੇ ਠੀਕ ਕਰਾਂਗੇ ਤੇ ਉੱਥੇ ਮੈਚ ਵੀ ਜਿਹੜੇ ਜਿਵੇਂ IPL ਚੱਲਦੀ ਹੈ, ਮੈਚ ਵੀ ਵੱਡੇ ਹੋਣਗੇ ਜਿਹੜੀਆਂ ICL ਦੀਆਂ ਟੀਮਾਂ ਨੇ, ਤੇ ਅਸੀਂ ਤੁਹਾਨੂੰ ਉਸ ਇੱਕ ਮੈਚ ਦਾ ਕਿਰਾਇਆ ਵੀ ਦਿਆ ਕਰਾਂਗੇ ਗਰਾਊਂਡ ਦਾ, 20 ਲੱਖ ਰੁਪਈਆ ਇੱਕ ਮੈਚ ਦਾ। ਤੇ ਮੈਂ ਕਹਿੰਦਾ ਸੀ ਇੰਨਾ ਵਧੀਆ ਗਰਾਊਂਡ ਹੈ, ਆਪਾਂ ਇਹ ਵੀ ਵਿੱਚ ਕਰ ਦਈਏ ਉਹਦੇ। ਸੋ ਇਹ ਗਰਾਊਂਡ ਨੂੰ ਵੀ ਅਸੀਂ ISL ਦੇ ਵਿੱਚ ਅਸੀਂ ਕਰਦੇ ਹਾਂ। ਬੈਠਣ ਦਾ ਦੇਖੋ ਸਾਰਾ ਪ੍ਰਬੰਧ ਹੈ, ਹਨਾ। ਉਹ ਗੁਰੂ ਗੋਬਿੰਦ ਸਿੰਘ ਸਟੇਡੀਅਮ ਬਾਰੇ ਗੱਲ ਕਰਨ ਆਏ ਸੀਗੇ। ਅਸੀਂ ਕਿਹਾ, ਮੈਂ ਡੀਸੀ ਸਾਹਿਬ ਨੂੰ ਕਿ ਐਸ ਘੁੰਗਰਾਲੀ ਰਾਜਪੂਤਾਂ ਦੇ ਜਿਹੜਾ ਗਰਾਊਂਡ ਹੈ, ਇਹਨੂੰ ਵੀ ਇਹਦੇ ਵਿੱਚ ਕਰੋ ਤੇ ICL 'ਚ ਸਾਡੇ ਮੁੰਡੇ ਜਾਣ, ISL 'ਚ ਸਾਡੇ ਮੁੰਡੇ ਖੇਡਣ, ਇੱਥੇ ਗਰਾਊਂਡ ਭਰਿਆ ਹੋਵੇ ਵੀ ਹਾਂ ਅੱਜ ਬਈ ਮੈਚ ਹੈ, ਲਾਈਟਾਂ ਹੈਗੀਆਂ, ਉਹ ਆਪ ਹੀ ਲਾ ਲੈਣਗੇ ਸਾਰਾ ਕੁਝ। ਉਹ ਕਹਿੰਦੇ ਸਾਡਾ ਕੰਮ ਹੈ ਇਹ। ਅਸੀਂ ਮਾਲਪੁਰ ਵਾਲਾ ਸਟੇਡੀਅਮ ਲਿਆ ਉਹਨਾਂ ਨੇ ਸਾਥੋਂ, ਤੇ ਮਾਲਪੁਰ ਵਾਲਾ ਸਟੇਡੀਅਮ ਲਿਆ, ਇੱਥੇ ਪ੍ਰੈਕਟਿਸ ਹੋਇਆ ਕਰੇ ਰਾਤ ਨੂੰ, ਇੱਥੇ ਬੱਚੇ ਆ ਕੇ ਆਪਣਾ ਆਪਣਾ ਟਰੈਕ ਐਂਡ ਫੀਲਡ ਵਾਲੇ ਟਰੈਕ ਐਂਡ ਫੀਲਡ ਵਾਲੇ, ਗੋਲੇ ਵਾਲੇ ਗੋਲਾ ਸਿੱਟਣ, ਭੱਜਣ ਵਾਲੇ ਭੱਜਣ, ਤੇ ਇਦਾਂ ਦਾ ਮਾਹੌਲ ਪੰਜਾਬ ਨੂੰ ਚਾਹੀਦਾ ਜੀ। ਇਹ ਤੋਂ ਪਹਿਲਾਂ ਤਾਂ ਹੋਰ ਹੀ ਫੰਕਸ਼ਨ ਹੁੰਦੇ ਸੀ, ਇਕੱਲੀਆਂ ਰੈਲੀਆਂ ਹੁੰਦੀਆਂ ਸੀ, ਹੋਰ ਤਾਂ ਕੋਈ ਫੰਕਸ਼ਨ ਹੀ ਨਹੀਂ ਹੁੰਦੇ ਸੀ। ਕੋਈ ਨਿਯੁਕਤੀ ਪੱਤਰ ਵੰਡਣ ਵਾਲਾ ਕੋਈ ਪ੍ਰੋਗਰਾਮ ਹੋਏ ਨਾ, ਕਿਸੇ ਨੂੰ ਨੌਕਰੀ ਦਿੱਤੀ ਹੋਈ ਨਹੀਂ।